ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਾ G0 ਲਾਇਆ ਸੀ ਸ਼ੂ ਖਿਆਤੀ। ਅੱਜ ਉਹਦੀ ਸਾਡੀ ਪਟਾਈ ਚੱਲ ਰਹੀ ਹੈ ਸ਼ੂ ਖਿਆਤੀ ਦੀ G0 ਦੀ। ਤੇ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਉਹਦਾ ਸਾਈਜ਼ ਤੇ ਉਹਦੀ ਕੁਆਲਿਟੀ। ਇਹ G1 ਦੀ ਪ੍ਰੋਡਕਸ਼ਨ ਕਰਤੀ। ਇਹ ਅਸੀਂ G1 ਲਾਵਾਂਗੇ ਗਾਂਹ ਨੂੰ ਔਰ ਕਿਸਾਨਾਂ ਨੂੰ G2 ਦਾ ਦੇਵਾਂਗੇ ਸੀਡ। ਸੋ ਦੇਖੋ, ਸ਼ੂ ਖਿਆਤੀ ਸਾਡਾ ਸੀਡ ਆ। ਕਾਫੀ ਵੱਡਾ ਆਲੂ ਹੋ ਗਿਆ। ਬੇਲ ਤਾਂ ਅਸੀਂ ਵੱਢ ਦਿੱਤੀ ਸੀ ਇਹਦੀ 65 ਕੁ ਦਿਨ ਤੇ ਹੀ। ਟਿਊਬਰ ਲੱਗਿਆ ਸੀ ਸਾਡਾ G0 ਜੀ। ਤੇ ਸਾਈਜ਼ ਕਾਫੀ ਮਤਲਬ ਓਵਰ ਵੀ ਹੋ ਗਿਆ। ਚਲੋ ਕੋਈ ਗੱਲ ਨਹੀਂ, ਹੱਥਾਂ ਨਾਲ ਇਹਨੂੰ ਲਾਵਾਂਗੇ ਗਾਹਾਂ ਨੂੰ। ਇਹ ਆ ਸੂ ਖਿਆਤੀ ਆ ਜੀ ਸਾਡਾ। ਅਸੀਂ ਲਾਉਨੇ ਹੁੰਨੇ ਆ 1-1.5 ਏਕੜ ਇਹਦਾ, ਤੇ ਓਨਾ ਕੁ ਅਸੀਂ ਅਗਲੇ ਸਾਲ ਲਾ ਕੇ 2-4 ਏਕੜ ਤੇ ਵੇਚ ਦਿੰਨੇ ਹੁੰਨੇ ਆ ਜੀ G2। ਤੁਸੀਂ ਸਾਨੂੰ ਦੱਸਿਓ ਕਿ ਸਾਡਾ ਜਿਹੜਾ ਕੁਆਲਿਟੀ ਜਾਂ ਸਾਈਜ਼ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ। Thank you, ਧੰਨਵਾਦ।